ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹ ਵੀਡੀਓ ਦਾ ਸੰਦੇਸ਼ ਇੱਕ ਪਿੰਕਾ ਜਰਗ ਤੱਕ ਦੇਣਾ ਚਾਹੁੰਦੇ ਆ। ਕੋਈ ਨਾ ਵੀ ਵੀਡੀਓ ਸ਼ੇਅਰ ਵੱਧ ਤੋਂ ਵੱਧ ਕਰਦੇ। ਆਪਣੇ ਮਜਬੀ ਸਿੰਘਾਂ ਦੇ ਘੱਟੋ ਘੱਟ ਪੰਦਰਾਂ ਤੋਂ ਵੀਹ ਜਵਾਕ ਸਾਡੇ ਗਰਾਊਂਡ ਵਿੱਚ ਖੇਡਦੇ ਨੇ, ਜਿਨ੍ਹਾਂ ਨੂੰ ਕੋਈ ਵੀ ਫੰਡ ਵਗੈਰਾ ਕੁਛ ਵੀ ਕੁਛ ਵੀ ਨਹੀਂ ਆਇਆ ਯਾਰ, ਉਹ ਆਪਦੇ ਦਮ ਤੇ ਖੇਡਦੇ ਨੇ ਮੁੰਡੇ। ਘੱਟੋ ਘੱਟ ਬਾਰਾਂ ਬਾਰਾਂ, ਤੇਰਾਂ ਤੇਰਾਂ, ਚੌਦਾਂ ਚੌਦਾਂ ਸਾਲ ਦੇ ਜਵਾਕ ਨੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇਹ ਮਜਬੀ ਸਿੰਘਾਂ ਲਈ ਵੀਡੀਓ ਸ਼ੇਅਰ ਕਰ ਦਿਓ। ਆਪਣੇ ਮਜਬੀ ਸਿੰਘਾਂ ਦੇ ਜਵਾਕ ਜੇ ਨਸ਼ੇ ਪੱਤਿਆਂ ਤੋਂ ਦੂਰ ਰਹਿਣਗੇ ਨਾ, ਆਹੀ ਉਮਰ ਆ ਬਾਰਾਂ ਬਾਰਾਂ, ਤੇਰਾਂ ਤੇਰਾਂ ਸਾਲ ਦੀ। ਇੱਕ ਮੇਰਾ ਭਾਈ ਸਾਡੇ ਪਿੰਡ ਦੀ ਬੰਦਾ ਗਾ, ਉਹ ਲਾਈਨਮੈਨ ਆ, ਬਿਜਲੀ ਮਹਿਕਮੇ 'ਚ ਕੰਮ ਕਰਦਾ। ਜਿੰਨਾ ਖਰਚਾ ਖੁਰਚਾ ਉਹ ਸਾਰਾ ਉਹ ਦਿੰਦਾ। ਕਿਉਂ? ਉਹਨੇ ਉਹ ਜੰਮੇ ਆ ਜਵਾਕ ਜਾਂ ਉਹਨੇ ਠੇਕਾ ਲਿੱਤਾ ਗਾ ਉਹ ਜਵਾਕਾਂ ਨੂੰ ਉਹ ਕਰਨ ਦਾ? ਵੀਡੀਓ ਵੱਧ ਤੋਂ ਵੱਧ ਪਿੰਕਾ ਜਰਗ ਤੱਕ, ਵੱਡੀਆਂ ਜਥੇਬੰਦੀਆਂ, ਵੱਡੇ ਆਪਣੇ ਵੱਡੇ ਲੈਵਲ ਤੇ ਵੀਡੀਓ ਸ਼ੇਅਰ ਕਰ ਦਿਓ। ਜਿੰਨੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋਗੇ, ਉਨੀ ਜਵਾਕਾਂ ਦੀ ਤੁਸੀਂ ਸਪੋਰਟ ਕਰ ਜਾਓ ਸਕੋਗੇ। ਕਿਉਂ? ਉਹ ਜਵਾਕ ਬਣਨ ਵਾਲੇ ਜਵਾਕ ਨੇ। ਤੁਹਾਨੂੰ ਜਵਾਕਾਂ ਦੀ ਵੀਡੀਓ ਵੀ ਵਾਇਰਲ, ਤੁਹਾਡੀ ਵੀਡੀਓ ਆ ਤਾਂ ਚੱਲੀ ਜਾਂਦੀ ਆ, ਆਪਾਂ ਵੀਡੀਓ ਚਲਾ ਦਾਂਗੇ। ਆਹ ਵੀਡੀਓ ਜਿਹੜੀ ਤਾਂ ਚੱਲੀ ਜਾਂਦੀ ਹੈ, ਜਵਾਕਾਂ ਦੀ ਵੀਡੀਓ ਆ ਬਈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹਨਾਂ ਨੇ ਵੀਡੀਓ ਹੋਰ ਵੀ ਪਵਾਈਆਂ ਨੇ, ਵੀਡੀਓ ਆਪਾਂ ਵੀ ਪਾਈਆਂ, ਆਪਾਂ ਇਹਨਾਂ ਦੀ ਲਾਈਵ ਵੀ ਵੀਡੀਓ ਪਾਵਾਂਗੇ। ਕਿਉਂ ਬਈ ਇਕੱਲਾ ਆਹੀ ਬੰਦਾ ਇਹਨਾਂ ਦੀ ਸਪੋਰਟ 'ਚ। ਘੱਟੋ ਘੱਟ ਬਈ ਤੁਸੀਂ ਯਕੀਨ ਨਹੀਂ ਮੰਨਣਾ ਇਹ ਜਵਾਕਾਂ ਦਾ, ਘੱਟੋ ਘੱਟ ਇਹ ਜਵਾਕਾਂ ਨੂੰ ਲਗਾਤਾਰ ਛੇ ਸੱਤ ਮਹੀਨੇ ਹੋ ਗਏ ਲਗਾਤਾਰ ਇੱਕ ਥਾਂ ਤੇ ਟਿਕਿਆਂ ਨੂੰ। ਕੋਈ ਜਵਾਕ ਦੋ ਦਿਨ ਨਹੀਂ ਆਉਂਦਾ ਗਰਾਊਂਡ 'ਚ। ਤੁਸੀਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਸੀਂ ਜਵਾਕਾਂ ਦਾ ਹੌਸਲਾ ਦੇਖੋ ਤੇ ਆਹ ਬੰਦੇ ਦਾ ਹੌਸਲਾ ਦੇਖੋ। ਬੰਦਾ ਇਹ ਸਾਡਾ ਸਰਕਾਰੀ ਮੁਲਾਜ਼ਮ ਆ, ਇਹੀ ਬੰਦਾ ਇਕੱਲਾ ਸਪੋਰਟ ਕਰ ਰਿਹਾ। ਤੁਸੀਂ ਬੰਦੇ ਦਾ ਵੀ ਆਪਾਂ ਸਤਿਕਾਰ ਕਰਦੇ। ਬੰਦਾ ਸਵੇਰੇ ਚਾਰ ਵਜੇ ਆਉਂਦਾ ਇਹ ਜਵਾਕਾਂ ਲਈ ਤੇ ਸਵੇਰੇ ਸ਼ਾਮ ਨੂੰ ਆਉਂਦਾ ਗਾ। ਤੇ ਤੁਸੀਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ ਨਾ ਭੁੱਲੋ। ਮਜਬੀ ਸਿੰਘਾਂ ਦੇ ਜਵਾਕ ਨੇ ਤੇ ਬਾਈ ਮਜਬੀ ਸਿੰਘਾਂ ਲਈ ਅੱਜ ਸਿੰਘ ਵੀਡੀਓ ਸ਼ੇਅਰ ਕਰ ਦਿਓ ਬਈ। ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਵੀਡੀਓ ਸ਼ੇਅਰ ਕਰ ਦਿਓ ਤੇ ਜਵਾਕਾਂ ਦੀ ਸਪੋਰਟ ਹੋ ਜੇ ਵੱਧ ਤੋਂ ਵੱਧ, ਕਿਉਂ ਇਹਨਾਂ ਨੂੰ ਕੁਛ ਆਉਂਦਾ ਰਹੇ। ਚੱਲ ਇਹਨਾਂ ਦੀ ਜੇ ਸਪੋਰਟ ਵੀ ਹੋਊ ਨਾ, ਕਹਿੰਦੇ ਆ ਵੀ ਖਾਣ ਨਾਲ ਬੰਦਾ ਤਕੜਾ ਨਹੀਂ ਹੁੰਦਾ, ਜਦੋਂ ਬੰਦੇ ਨੂੰ ਹੌਸਲਾ ਹੋਵੇ ਨਾ, ਇੱਕ ਇੱਕ ਹੌਸਲਾ ਬਾਹਲੀ ਵੱਡੀ ਚੀਜ਼ ਹੁੰਦੀ ਆ ਬਈ। ਇਹ ਜਵਾਕਾਂ ਨੂੰ ਨਾ ਇੱਕ ਹੌਸਲਾ ਮਿਲ ਜੇ ਨਾ ਇੱਕ, ਤੇ ਆਪਾਂ ਤਾਂ ਬਈ ਇਹ ਵੀਡੀਓ ਪਿੰਕਾ ਜਰਗ ਤੱਕ ਤਾਂ ਕਹਿੰਦੇ ਸੀ ਵੀ ਮੈਸੇਜ ਪਹੁੰਚ ਜੇ, ਕਿਉਂ ਇਹ ਜਵਾਕਾਂ ਕੋਲੇ ਆ ਜੇ, ਇੱਕ ਹੌਸਲਾ ਮਿਲ ਜੇ, ਸਪੋਰਟ ਮਿਲ ਜੇ, ਕੁਛ ਇਹਨਾਂ ਨੂੰ ਮਿਲਦਾ ਰਹੇ ਕੁਛ ਵੀ। ਵੀ ਚਲੋ ਬੰਦਾ ਆ ਵੀ ਗਿਆ ਯਾਰ, ਇਹਨਾਂ ਨਾਲ ਵੀ ਖੜ ਗਿਆ, ਤੇ ਇੱਕ ਹੌਸਲੇ ਵਾਲਾ ਵੱਡੀ ਚੀਜ਼ ਹੁੰਦਾ। ਖਾਣ ਨੂੰ ਥੋੜਾ ਮਿਲ ਜੇ ਸਾਰ ਲੈਂਦਾ ਬੰਦਾ, ਪਰ ਇੱਕ ਜਿਹੜਾ ਹੌਸਲਾ ਮਿਲਦਾ ਨਾ ਤਾਂ ਸਪੋਰਟ ਮਿਲਦੀ ਹੈ ਨਾ ਵੀ, ਸਪੋਰਟ ਉੱਪਰ ਲੈ ਕੇ ਜਾਊ ਇਹ ਜਵਾਕ ਵੀ। ਬਣਨ ਵਾਲੇ ਜਵਾਕ ਨੇ। ਤੁਹਾਨੂੰ ਇਹਨਾਂ ਨੂੰ ਲਾਈਵ ਬਣਾਵਾਂਗੇ, ਇਹਨਾਂ ਦੇ ਕੋਚ ਨਾਲ ਵੀ ਮਿਲਾਵਾਂਗੇ। ਮੰਨਿਆ ਇਹ ਬੰਦੇ ਨੇ ਇਹਨਾਂ ਦੇ, ਆਹ ਬੰਦੇ ਨੇ ਇਹਦੇ ਪੈਸਾ ਲਾਇਆ, ਜਿਹੜਾ ਬੰਦਾ ਵਿਚਾਲੇ ਖੜਾ, ਜਿਹੜਾ ਮੁਲਾਜ਼ਮ ਆ ਕੱਲ ਬਾਈ, ਇਹ ਇਹਨਾਂ ਦਾ ਕੋਚ ਆ, ਅਸਲੀ ਕੋਚ ਇਹਨਾਂ ਦਾ ਇਹ। ਇਹਨਾਂ ਦਾ ਮਾਂ ਪਿਓ ਵੀ ਨਹੀਂ ਹੈਗਾ ਵੀ ਇੰਨਾ ਸੋਚਦਾ ਜਿੰਨੇ ਇਹ ਬੰਦਾ ਇਹ ਇਹਨਾਂ ਦਾ ਸੋਚਦਾ ਹੈਗਾ। ਬਾਈ ਵੀਡੀਓ ਪਰ ਸ਼ੇਅਰ ਕਰ ਦਿਓ। ਇਹੀ ਕਹਿਣੇ ਆ ਵੀ ਮਜਬੀ ਸਿੰਘਾਂ ਦੇ ਜਵਾਕ ਨੇ। ਕੀ ਇੱਕ ਮੁਲਾਜ਼ਮ ਨੂੰ ਪਹਿਲਾਂ ਸੋਚਣ ਵਾਲੀ ਗੱਲ ਆ, ਕੀ ਇੱਕ ਮੁਲਾਜ਼ਮ ਨੂੰ ਕੀ ਕੀ ਉਹਦੇ ਦਿਮਾਗ ਤੇ ਆਇਆ ਵੀ ਇਹਨਾਂ ਦੀ ਸਪੋਰਟ ਕਰੇ। ਇਹ ਬੰਦਾ ਸਪੋਰਟ ਕਰੀ ਜਾਂਦਾ ਤੇ ਪੰਜਾਬ ਦੇ ਲੋਕਾਂ ਦਾ ਹੱਕ ਆ ਮਜਬੀ ਸਿੰਘਾਂ ਦੇ ਜਵਾਕਾਂ ਦੀ ਸਪੋਰਟ ਕਰਨ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਜਵਾਕਾਂ ਦੀ ਲਾਈਵ ਵੀਡੀਓ ਬਣਾਵਾਂਗੇ ਇੱਕ।